ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Vasda Punjab ਦੀ ਖਾਸ ਪੇਸ਼ਕਸ਼ ਸਫ਼ਰ-ਏ-ਸ਼ਹਾਦਤ। ਆਪਾਂ ਪਿਛਲੇ ਐਪੀਸੋਡਾਂ ਵਿੱਚ ਗੱਲ ਕੀਤੀ ਸੀ ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਹੋਇਆ। ਪਰਿਵਾਰ ਦੇ ਵਿਛੋੜੇ ਤੋਂ ਬਾਅਦ ਵੱਡੇ ਸਾਹਿਬਜ਼ਾਦੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਕੀ ਕੁਝ ਵਾਪਰਿਆ, ਉਹਨਾਂ ਤੇ ਆਪਾਂ ਗੱਲਬਾਤ ਕੀਤੀ ਸੀ। ਅੱਜ ਆਪਾਂ ਗੱਲਬਾਤ ਕਰਾਂਗੇ 7 ਪੋਹ ਨੂੰ ਜਦੋਂ ਪਰਿਵਾਰ ਵਿਛੋੜਾ ਹੁੰਦਾ ਵਾ ਤਾਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦਾ ਨਾਲ ਕੀ ਵਾਪਰਿਆ। ਸਾਡੇ ਨਾਲ ਮੌਜੂਦ ਰਹਿਣਗੇ ਹਰ ਵਾਰ ਦੀ ਤਰ੍ਹਾਂ ਇੱਕ ਵਾਰ ਫੇਰ ਬਾਬਾ ਦਰਸ਼ਨ ਜੀ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਾਂ ਪਿਛਲੇ ਐਪੀਸੋਡਾਂ 'ਚ ਗੱਲਬਾਤ ਕੀਤੀ ਆ ਕਿ ਪਰ ਜਦੋਂ ਪਰਿਵਾਰ ਵਿਛੋੜਾ ਹੁੰਦਾ ਵਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੇ ਵੱਡੇ ਸਾਹਿਬਜ਼ਾਦਿਆਂ ਦਾ ਕੀ ਕੁਝ ਹੋਇਆ, ਸ਼ਹਾਦਤ ਤੱਕ ਆਪਾਂ ਗੱਲਬਾਤ ਕੀਤੀ ਆ। ਅੱਜ ਆਪਾਂ ਗੱਲਬਾਤ ਕਰਾਂਗੇ ਜਦੋਂ ਸਰਸਾ ਨਦੀ ਦੇ ਪਰਿਵਾਰ ਵਿਛੋੜਾ ਪੈਂਦਾ ਵਾ ਤਾਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨਾਲ ਕੀ ਕੁਝ ਵਾਪਰਿਆ, ਉਹ ਕੀ ਭਾਣਾ ਸੀਗਾ।
ਸੋ ਆਕਾਸ਼ ਜੀ, ਆਪਾਂ ਗੱਲ ਕਰ ਰਹੇ ਸੀ ਵੀ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਛੱਡਦੇ ਨੇ ਤੇ ਉੱਥੋਂ ਤਕਰੀਬਨ 500 ਸਿੰਘਾਂ ਦਾ ਜਥਾ ਮਹਾਰਾਜ ਦੇ ਨਾਲ ਹੁੰਦਾ ਹੈ ਤੇ ਜਿਹੜੇ ਮੁਗਲ ਫੌਜਾਂ ਨੇ, ਪਹਾੜੀ ਰਾਜੇ ਕਸਮਾਂ ਖਾ ਕੇ ਮੁੱਕਰ ਗਏ ਤੇ ਉਹਨਾਂ ਨੇ ਮਹਾਰਾਜ ਦੇ ਉੱਤੇ ਪਿੱਛੋਂ ਹਮਲਾ ਕਰਤਾ। ਬਹੁਤ ਸਾਰੇ ਜਿਹੜੇ ਸਿੱਖ ਸੀ ਉਹ ਸ਼ਹੀਦ ਹੋਏ।
ਹਾਂਜੀ।
ਫਿਰ ਉੱਥੇ ਪਰਿਵਾਰ ਵਿਛੋੜਾ ਹੁੰਦਾ ਹੈ ਸਰਸਾ ਦੇ ਨੇੜੇ। ਪਰਿਵਾਰ ਵਿਛੋੜੇ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਰਿਵਾਰ ਜਿਹੜਾ ਤਿੰਨ ਭਾਗਾਂ 'ਚ ਵੰਡਿਆ ਜਾਂਦਾ ਹੈ।
ਹਾਂਜੀ।
ਗੁਰੂ ਕੇ ਮਹਿਲ ਜਿਹੜੇ ਨੇ ਰੋਪੜ ਹੁੰਦੇ ਹੋਏ ਦਿੱਲੀ ਵੱਲ ਚਲੇ ਜਾਂਦੇ ਨੇ, ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ। ਦੂਸਰੇ ਹਿੱਸੇ 'ਚ ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਮੁੱਠ ਭਰ ਸਿੰਘ ਇੱਕ ਸਾਈਡ ਤੇ ਚਲੇ ਜਾਂਦੇ ਨੇ।
ਹਾਂਜੀ।
ਤੇ ਤੀਸਰੇ ਹਿੱਸੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਬੱਚੇ, ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਤਾ ਧੰਨ ਧੰਨ ਮਾਤਾ ਗੁਜਰ ਕੌਰ ਜੀ, ਇਹ ਸਰਸਾ ਦੇ ਕੰਢੇ ਕੰਢੇ ਤੇ ਇੱਕ ਅਲੱਗ ਦਿਸ਼ਾ ਤੇ ਨਿਕਲ ਜਾਂਦੇ ਨੇ ਮਹਾਰਾਜ ਦੇ ਨਾਲੋਂ।
ਹਾਂਜੀ।
ਹੁਣ ਰਾਤ ਦਾ ਸਮਾਂ ਹੈ ਔਰ ਰਾਤ ਦੇ ਸਮੇਂ ਦੇ ਵਿੱਚ ਛੋਟੀ ਉਮਰਾਂ ਦੇ ਮਾਲਕ ਬਾਬਾ ਅਜੀਤ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਔਰ ਬੁੱਢੀ ਉਮਰ ਦੇ ਵਿੱਚ ਮਾਤਾ ਗੁਜਰ ਕੌਰ ਜੀ। ਕੜਾਕੇ ਦੀ ਠੰਡ ਹੈ, ਹਲਕਾ ਹਲਕਾ ਮੀਂਹ ਵੀ ਪੈ ਰਿਹਾ ਹੈ।
ਹਾਂਜੀ।
ਬਾਰਿਸ਼ ਦੇ ਨਾਲ ਸਾਹਿਬਜ਼ਾਦਿਆਂ ਦੇ ਮਾਤਾ ਜੀ ਦੇ ਕੱਪੜੇ ਵੀ ਭਿੱਜ ਗਏ। ਬਹੁਤ ਕੜਾਕੇ ਦੀ ਠੰਡ ਪੈ ਰਹੀ ਹੈ। ਹੁਣ ਫਿਰ ਵੀ ਐਸੇ ਸਮੇਂ ਦੇ ਵਿੱਚ ਉਹਨਾਂ ਨੇ ਹਾਰ ਨਹੀਂ ਮੰਨੀ, ਉਹਨਾਂ ਨੇ ਪੂਰੇ ਹੌਸਲੇ ਦੇ ਨਾਲ ਉਸ ਸਮੇਂ ਦਾ ਮੁਕਾਬਲਾ ਕੀਤਾ।
ਹਾਂਜੀ।
ਇਹੋ ਜਿਹੀ ਇੱਕ ਕਰੁਣਾਮਈ ਜਿਹੜੀ ਸਥਿਤੀ ਪੈਦਾ ਹੋ ਗਈ, ਇਸ ਗੱਲ ਨੂੰ ਬਹੁਤ ਵਧੀਆ ਇੱਕ ਮਸ਼ਹੂਰ ਰਾਗੀ ਨੇ ਬੜੇ ਸੁੰਦਰ ਲਫ਼ਜ਼ਾਂ ਦੇ ਵਿੱਚ ਨਾ ਗਾਉਣਾ ਕੀਤਾ। ਬਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਰਾਤ ਹਨੇਰੀ ਬਿਜਲੀ ਚਮਕੇ, ਰਾਹ ਜੰਗਲਾਂ ਦੇ ਪੈ ਗਏ ਨੇ।
ਇਹ ਜਿਹੜਾ ਸ਼ਬਦ ਉਹਨਾਂ ਨੇ ਗਾਇਆ, ਉਹਨਾਂ ਕਵਿਤਾ ਗਾਈ ਹੈ, ਉਹਨਾਂ ਦੇ ਜਿਹੜੇ ਪਿਆਰ ਦੇ ਵਿੱਚ ਉਹ ਦਰਸਾਉਂਦੀ ਹੈ ਵੀ ਕਿਹੋ ਜਿਹਾ ਸਮਾਂ ਹੋਏਗਾ। ਰਾਤ ਹਨੇਰੀ ਹੈ, ਬਿਜਲੀ ਲਿਸ਼ਕ ਰਹੀ ਹੈ, ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਜਿਹੜੀਆਂ ਛੋਟੀਆਂ ਛੋਟੀਆਂ ਰੂਹਾਂ ਨੂੰ ਕਹਿੰਦੇ ਕਿੰਨੇ ਦੁੱਖ ਸਹਿਣੇ ਪਏ ਨੇ ਉਹਨਾਂ ਨੂੰ। ਔਰ ਇਹ ਜਿਹੜਾ ਪੈਂਡਾ ਤੈਅ ਕਰਦੇ ਕਰਦੇ ਮਾਤਾ ਗੁਜਰ ਕੌਰ ਸਾਹਿਬਜ਼ਾਦਿਆਂ ਦੇ ਨਾਲ ਕੁੰਮਾ ਮਾਸ਼ਕੀ ਸੀ, ਉਹਦੀ ਝੌਂਪੜੀ ਦੇ ਕੋਲ ਚਲੇ ਜਾਂਦੇ ਨੇ।
ਹਾਂਜੀ।
ਹੁਣ ਬੇਸ਼ੱਕ ਮਾਤਾ ਗੁਜਰ ਕੌਰ ਜੀ ਉਸ ਸਮੇਂ ਨੂੰ ਸਹਿ ਰਹੇ ਸੀ ਕਿਸੇ ਤਰੀਕੇ, ਪਰ ਉਹਨਾਂ ਨੂੰ ਧਿਆਨ ਸੀ ਵੀ ਸਾਹਿਬਜ਼ਾਦੇ ਛੋਟੀ ਉਮਰਾਂ ਦੇ ਮਾਲਕ ਹੈ, ਵੀ ਇਹਨਾਂ ਨੂੰ ਆਰਾਮ ਦੀ ਜ਼ਰੂਰਤ ਹੈ।
ਹਾਂਜੀ।
ਇਹ ਜ਼ਿਆਦਾ ਦੁੱਖ ਨਹੀਂ, ਜ਼ਿਆਦਾ ਕਸ਼ਟ ਨਹੀਂ, ਸਰੀਰਕ ਥਕਾਵਟ ਨਹੀਂ ਸਹਿਣ ਕਰ ਪਾਉਣਗੇ।
ਹਾਂਜੀ।
ਤੇ ਕੁਛ ਵੈਸੇ ਵੀ ਆਪਾਂ ਦੇਖੀਏ ਵੀ ਦਾਦੀ ਦਾ ਪੋਤਿਆਂ ਦੇ ਨਾਲ ਕੁਛ ਜ਼ਿਆਦਾ ਪਿਆਰ ਹੁੰਦਾ ਹੈ। ਕੁੰਮੇ ਮਾਸ਼ਕੀ ਦੀ ਇੱਕ ਝੌਂਪੜੀ ਦੇ ਵਿੱਚ ਦੀਵਾ ਬਲਦਾ ਦੇਖ ਕੇ ਮਾਤਾ ਜੀ ਜਦੋਂ ਜਾਂਦੇ ਨੇ, ਕੁੰਮਾ ਮਾਸ਼ਕੀ ਜਦੋਂ ਦੇਖਦਾ ਵੀ ਧੰਨ ਮਾਤਾ ਗੁਜਰ ਕੌਰ, ਜਿਨ੍ਹਾਂ ਦੇ ਦਰ ਤੇ ਕੋਈ ਆ ਜਾਂਦਾ ਮੰਗਤਾ, ਉਹਨਾਂ ਨੂੰ ਮਾਤਾ ਗੁਜਰ ਕੌਰ ਜੀ ਕਿੱਡਾ ਮਤਲਬ ਵਸਤਾਂ ਦੇ ਕੇ, ਉਹਨਾਂ ਨੂੰ ਲੋੜਵੰਦ ਚੀਜ਼ਾਂ ਦੇ ਕੇ ਕਿੰਨਾ ਲੋੜਵੰਦਾਂ ਦੀ ਜਿਹੜੀ ਲੋੜਾਂ ਪੂਰੀਆਂ ਕਰਦੇ ਸੀ।
ਹਾਂਜੀ। ਹਾਂਜੀ।
ਅੱਜ ਉਹੀ ਮਾਤਾ ਜੀ ਇੱਕ ਭਿਖਾਰੀਆਂ ਦੀ ਤਰ੍ਹਾਂ ਇਸ ਜੰਗਲ ਦੇ ਵਿੱਚ ਭਟਕ ਰਹੇ ਨੇ, ਉਹਨਾਂ ਦੀ ਕੁੱਲੀ ਤੇ ਆਏ ਨੇ। ਮੰਨੋ ਵੀ ਉਹਦੇ ਜਿਹੜਾ ਕੁੰਮੇ ਮਾਸ਼ਕੀ ਦੇ ਅੱਖਾਂ ਦੇ ਵਿੱਚੋਂ ਜਲ ਭਰ ਆਇਆ, ਕਹਿੰਦੇ ਮਾਤਾ ਜੀ ਤੁਸੀਂ ਇਸ ਹਾਲਤ ਦੇ ਵਿੱਚ? ਤੇ ਕੁੰਮੇ ਨੂੰ ਸਾਰੀ ਵਾਰਤਾ ਦੱਸਦੇ ਨੇ ਮਾਤਾ ਜੀ, ਤੇ ਬੇਨਤੀ ਕਰਦੇ ਵੀ ਤੂੰ ਆਪਣੀ ਝੌਂਪੜੀ ਦੇ ਵਿੱਚ ਸਾਨੂੰ ਥੋੜ੍ਹੀ ਜਗ੍ਹਾ ਦੇ ਦੇ ਆਰਾਮ ਕਰਨ ਵਾਸਤੇ।
ਹਾਂਜੀ।
ਉਹ ਝੌਂਪੜੀ ਛੋਟੀ ਸੀ ਕਹਿੰਦੇ। ਕਹਿੰਦੇ ਸਾਰੀ ਰਾਤ ਫਿਰ ਕੁੰਮਾ ਮਾਸ਼ਕੀ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਨੂੰ ਉੱਧਰ ਝੌਂਪੜੀ ਦੇ ਵਿੱਚ ਜਗ੍ਹਾ ਦੇ ਕੇ ਆਪ ਝੌਂਪੜੀ ਦੇ ਬਾਹਰ ਬੈਠਦਾ ਤੇ ਉਹਦੀ ਵੀ ਕਿੱਡੀ ਕੁਰਬਾਨੀ ਹੈ। ਫਿਰ ਅੰਮ੍ਰਿਤ ਵੇਲੇ ਦਿਨ ਚੜ੍ਹੇ ਉਹ ਨਗਰ ਦੇ ਵਿੱਚ ਜਾਂਦਾ ਹੈ। ਇੱਕ ਬਜ਼ੁਰਗ ਮਾਤਾ ਸੀ ਲక్ష్ਮੀ ਦੇਵੀ, ਉਸ ਦੇ ਘਰ ਜਾ ਕੇ ਸਾਰੀ ਗੱਲ ਦੱਸਦਾ ਵੀ ਇੱਦਾਂ ਇੱਦਾਂ ਕਰਕੇ ਮਾਤਾ ਗੁਜਰ ਕੌਰ ਸਾਹਿਬਜ਼ਾਦੇ ਉਹਦੀ ਛੰਨ ਦੇ ਵਿੱਚ ਨੇ, ਉਹਦੀ ਝੌਂਪੜੀ ਦੇ ਵਿੱਚ ਹੈ, ਉਹਨਾਂ ਵਾਸਤੇ ਪ੍ਰਸ਼ਾਦਾ ਪਾਣੀ ਤਿਆਰ ਕਰਵਾ ਕੇ ਲੈ ਕੇ ਆਉਂਦਾ। ਤਿਆਰ ਕਰਵਾ ਕੇ ਫਿਰ ਜਿੰਨਾ ਕੁ ਹੋ ਸਕਦਾ ਉਹ ਆਪਣੇ ਵਿੱਤ ਦੇ ਅਨੁਸਾਰ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰ ਕੌਰ ਦੀ ਸੇਵਾ ਕਰਦਾ। ਤੇ ਉੱਥੋਂ ਫਿਰ ਦੇਖਦੇ ਦੇਖਦੇ ਜਿਹੜਾ ਗੁਰੂ ਘਰ ਦਾ ਰਸੋਈਆ ਸੀ ਗੰਗੂ ਬ੍ਰਾਹਮਣ,
ਹਾਂਜੀ।
ਤੇ ਉਹ ਉੱਥੇ ਆ ਜਾਂਦਾ, ਉਹਨੂੰ ਪਤਾ ਲੱਗਦਾ ਵੀ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ ਇੱਥੇ ਨੇ।
ਹਾਂਜੀ।
ਤੇ ਉਹਨਾਂ ਨੂੰ ਬੇਨਤੀ ਕਰਦਾ ਵੀ ਇੱਥੋਂ ਥੋੜ੍ਹੀ ਦੂਰ ਸਹੇੜੀ ਪਿੰਡ ਹੈ, ਮੇਰਾ ਪਿੰਡ ਹੈ, ਤੇ ਤੁਸੀਂ ਉੱਥੇ ਚੱਲੋ, ਉੱਥੇ ਆਪਾਂ ਸਾਹਿਬਜ਼ਾਦੇ ਆਰਾਮ ਵੀ ਕਰ ਲੈਣਗੇ, ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਵੀ ਹੋ ਜਾਏਗਾ, ਕੁਛ ਕੱਪੜੇ ਲੱਤੇ ਦਾ ਪ੍ਰਬੰਧ ਹੋ ਜਾਏਗਾ।
ਹਾਂਜੀ।
ਤੇ ਤੁਸੀਂ ਜਿੰਨਾ ਚਿਰ ਚਾਹੋ ਮੇਰੇ ਘਰ ਰਹਿ ਸਕਦੇ ਹੋ। ਤੇ ਗੰਗੂ ਬਚਦੇ ਬਚਾਉਂਦੇ, ਕਿਉਂਕਿ ਜਗ੍ਹਾ ਜਗ੍ਹਾ ਤੇ ਮੁਗਲ ਫੌਜਾਂ ਦੇ ਪਹਿਰੇ ਲੱਗੇ ਹੋਏ ਸੀ, ਤੇ ਬਚਦੇ ਬਚਾਉਂਦੇ ਉਹ ਸਹੇੜੀ ਮਾਤਾ ਜੀ, ਸਾਹਿਬਜ਼ਾਦੇ ਤੇ ਗੰਗੂ ਪਹੁੰਚ ਜਾਂਦੇ ਨੇ। ਹੁਣ ਗੰਗੂ ਦਾ ਕਿਤੇ ਧਿਆਨ ਪਿਆ, ਮਾਤਾ ਜੀ ਦੇ ਕੋਲ ਕੁਛ ਇੱਕ ਗਠੜੀ ਦੇ ਵਿੱਚ ਮਾਇਆ ਆਦਿਕ ਮੋਹਰਾਂ ਆਦਿਕ ਸੀ। ਉੱਥੇ ਗੰਗੂ ਦਾ ਜਿਹੜਾ ਮਨ ਹੈ ਬੇਈਮਾਨ ਹੋ ਗਿਆ ਵੀ ਕਿਸੇ ਨਾ ਕਿਸੇ ਤਰੀਕੇ ਜਿਹੜੀ ਇਹ ਮਾਇਆ ਹੈ ਮਾਤਾ ਜੀ ਦੇ ਪਾਸ, ਉਹਨੂੰ ਮੈਂ ਹਥਿਆ ਲਵਾਂ।
ਇਤਿਹਾਸ 'ਚ ਲਿਖਿਆ ਵੀ ਉਹਨੇ ਬਾਜ਼ਾਰ ਤੋਂ ਜਾ ਕੇ ਕੁਛ ਨਾ ਜ਼ਹਿਰ ਆਦਿ ਕੁਛ ਇਹੀ ਜ਼ਹਿਰੀਲੀ ਚੀਜ਼ ਲੈ ਕੇ ਆਂਦੀ, ਆਪਣੀ ਮਾਤਾ ਨੂੰ ਕਿਹਾ ਵੀ ਐਉਂ ਕਰ ਵੀ ਆਹ ਜ਼ਹਿਰੀਲੀ ਚੀਜ਼ ਇਹਨਾਂ ਦੀ ਰੋਟੀ ਦੇ ਵਿੱਚ, ਇਹਨਾਂ ਦੇ ਪ੍ਰਸ਼ਾਦੇ ਦੇ ਵਿੱਚ ਪਾ ਦੇ ਤੇ ਇਹ ਮਰ ਜਾਣਗੇ ਤੇ ਆਪਾਂ ਇਹ ਧਨ ਦੌਲਤ ਲੁੱਟ ਕੇ ਆਪਣਾ ਐਸ਼ ਕਰਾਂਗੇ, ਕਿਉਂਕਿ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਤਾ ਨਹੀਂ ਕਿੱਥੇ ਚਲੇ ਗਏ ਆ।
ਹਾਂਜੀ। ਹਾਂਜੀ।
ਤੇ ਜਦੋਂ ਉਹਨਾਂ ਨੇ ਆਪਣੀ ਮਾਤਾ ਨੂੰ, ਗੰਗੂ ਨੇ ਇਹ ਗੱਲ ਕਹੀ, ਉਹਦੀ ਮਾਤਾ ਨੇ ਗੰਗੂ ਨੂੰ ਧਰਕਾਰਾਂ ਮਾਰੀਆਂ ਵੀ ਤੂੰ ਸ਼ਰਮ ਕਰ, ਵੀ ਤੂੰ ਇੰਨਾ ਚਿਰ ਗੁਰੂ ਘਰ ਦਾ ਅੰਜਲ ਖਾਧਾ, ਨਮਕ ਖਾਧਾ, ਨਮਕ ਖਾ ਕੇ ਹਰਾਮ ਨਾ ਕਰ, ਇਹ ਕੰਮ, ਇਹ ਜਿਹੜਾ ਕਾਰਜ ਹੈ ਮੈਂ ਨਹੀਂ ਕਰ ਸਕਦੀ। ਤੇ ਉਹਨੇ ਬਲਕਿ ਉਹਨੂੰ ਝਿੜਕ ਵੀ ਦਿੱਤਾ।
ਹਾਂਜੀ।
ਪਰ ਹੁਣ ਗੰਗੂ ਦਾ ਮਨ ਬੇਈਮਾਨ ਹੋ ਗਿਆ ਤੇ ਉਸਨੇ ਫਿਰ ਰਾਤ ਨੂੰ ਜਦੋਂ ਉਹਨੂੰ ਪ੍ਰਤੀਤ ਹੋਇਆ ਵੀ ਮਾਤਾ ਜੀ ਤੇ ਸਾਹਿਬਜ਼ਾਦੇ ਸੌਂ ਗਏ, ਤੇ ਉਹ ਨਾ ਚੋਰੀ ਚੋਰੀ ਜਾਂਦਾ। ਪਰ ਹੁਣ ਮਾਤਾ ਜੀ ਤਾਂ ਕਹੇ ਜੀ ਹਾਲਤ ਵਿੱਚ ਸੀ, ਉਹਨਾਂ ਨੂੰ ਤਾਂ ਨੀਂਦ ਨਹੀਂ ਸੀ ਆ ਰਹੀ, ਕਿਉਂਕਿ ਪਰਿਵਾਰ ਦੇਖੋ ਸਾਰਾ ਵਿਛੜ ਗਿਆ, ਵੱਡੇ ਸਾਹਿਬਜ਼ਾਦੇ ਵਿਛੜ ਗਏ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਤਾ ਨਹੀਂ, ਗੁਰੂ ਕੇ ਮਹਿਲ ਪਤਾ ਨਹੀਂ, ਹੁਣ ਛੋਟੇ ਸਾਹਿਬਜ਼ਾਦੇ ਉਹਨਾਂ ਦਾ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਏਗਾ।
ਹਾਂਜੀ। ਹਾਂਜੀ।
ਤੇ ਮਾਤਾ ਜੀ ਨੂੰ ਤਾਂ ਨੀਂਦ ਨਹੀਂ ਸੀ ਆ ਰਹੀ, ਪਰ ਪਏ ਸੀ। ਹੁਣ ਗੰਗੂ ਹੌਲੀ ਹੌਲੀ ਜਾਂਦਾ ਤੇ ਜਾ ਕੇ ਉਹ ਜਿਹੜੀ ਗਠੜੀ ਹੁੰਦੀ ਹੈ ਮੋਹਰਾਂ ਦੀ, ਉਹ ਚੱਕ ਲਿਆਉਂਦਾ। ਮਾਤਾ ਜੀ ਨੇ ਦੇਖ ਲਿਆ। ਜਦੋਂ ਅੰਮ੍ਰਿਤ ਵੇਲਾ ਹੋਇਆ ਤੇ ਮਾਤਾ ਜੀ ਪੁੱਛਦੇ ਆ ਵੀ ਗੰਗੂ, ਉਹ ਜਿਹੜੀ ਗਠੜੀ ਸੀ ਤੂੰ ਸੰਭਾਲ ਕੇ ਰੱਖ ਲਈ ਕਿਤੇ? ਤੇ ਹੁਣ ਗੰਗੂ ਨੂੰ ਆਪਣਾ ਅੰਦਰ ਦਾ ਜਿਹੜਾ ਪਾਲਾ ਸੀ ਉਹ ਵੱਡ ਵੱਡ ਖਾਣ ਲੱਗ ਪਿਆ। ਮਾਤਾ ਜੀ ਨੂੰ ਕਹਿੰਦਾ ਵੀ ਤੁਸੀਂ ਇੱਕ ਤਾਂ ਮੈਂ ਤੁਹਾਨੂੰ ਪਨਾਹ ਦਿੱਤੀ ਹੈ ਤੇ ਦੂਜਾ ਤੁਸੀਂ ਮੈਨੂੰ ਚੋਰ ਕਹਿੰਦੇ ਹੋ। ਤੇ ਉਹ ਰੌਲਾ ਪਾ ਦਿੰਦਾ, ਉੱਚੀ ਉੱਚੀ ਰੌਲਾ ਪਾਉਣ ਲੱਗ ਜਾਂਦਾ, ਕਹਿੰਦਾ ਮੈਂ ਤੁਹਾਨੂੰ ਇਸ ਗੱਲ ਦੀ ਸਜ਼ਾ ਦਵਾਵਾਂਗਾ ਤੇ ਮੈਂ ਤੁਹਾਨੂੰ ਗ੍ਰਿਫਤਾਰ ਕਰਾ ਦਾਂਗਾ। ਪਰ ਮਾਤਾ ਜੀ ਨੇ ਬੜਾ ਸਮਝਾਉਣਾ ਕਰਿਆ, ਗੰਗੂ ਕੋਈ ਗੱਲ ਨਹੀਂ, ਜਿੰਨੇ ਪੈਸੇ ਤੂੰ ਲੈ ਹੋਰ ਵੀ ਦੇ ਦਾਂਗੇ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਮਿਲਣਗੇ ਤੇਰਾ ਮੂੰਹ ਮੰਗਵਾਂ ਤੈਨੂੰ ਇਨਾਮ ਦੇ ਦਾਂਗੇ, ਪਰ ਇਹੋ ਜਿਹਾ ਕਹਿਰ ਨਾ ਕਮਾ। ਪਰ ਗੰਗੂ ਦਾ ਮਨ ਜਿਹੜਾ ਬੇਈਮਾਨ ਹੋ ਚੁੱਕਿਆ ਸੀ, ਉਹ ਜਾਂਦਾ ਮੋਰਿੰਡੇ ਦੇ ਕੋਤਵਾਲ, ਉਹਨੂੰ ਜਾ ਕੇ ਸ਼ਿਕਾਇਤ ਕਰ ਦਿੰਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜਾ ਬਾਗੀ ਹੈ ਮੁਗਲ ਫੌਜ ਦਾ, ਉਹਦੇ ਮਾਤਾ ਜੀ ਤੇ ਉਹਦੇ ਬੱਚੇ ਜਿਹੜੇ ਆ ਮੇਰੇ ਕੋਲ ਮੈਂ ਆਪਣੇ ਘਰ ਡੱਕ ਕੇ ਰੱਖੇ ਹੋਏ ਨੇ, ਵੀ ਤੁਸੀਂ ਉਹਨਾਂ ਨੂੰ ਫੜ ਸਕਦੇ ਹੋ।
ਹਾਂਜੀ।
ਫਿਰ ਮੋਰਿੰਡੇ ਦੇ ਕੋਤਵਾਲ ਨੇ ਜਾਨੀ ਖਾਨ ਤੇ ਮਾਨੀ ਖਾਨ ਜਿਹੜੇ ਨੇ ਆਉਂਦੇ ਨੇ, ਧੰਨ ਮਾਤਾ ਗੁਜਰ ਕੌਰ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਇਹ ਤਿੰਨਾਂ ਨੂੰ ਗ੍ਰਿਫਤਾਰ ਕਰ ਲੈਂਦੇ ਨੇ।
ਹਾਂਜੀ। ਠੀਕ ਹੈ ਜੀ।
ਗ੍ਰਿਫਤਾਰ ਕਰਕੇ 9 ਪੋਹ ਵਾਲੇ ਦਿਨ ਉਹਨਾਂ ਨੂੰ ਮੋਰਿੰਡੇ ਕੋਤਵਾਲ ਦੇ ਵਿੱਚ ਰੱਖਿਆ ਜਾਂਦਾ, ਥਾਣੇ ਦੇ ਵਿੱਚ ਜੋ ਉਹਨਾਂ ਦੀ ਚੌਂਕੀ ਬਣੀ ਹੋਈ ਸੀ ਉਹਦੇ ਵਿੱਚ ਰੱਖਿਆ ਜਾਂਦਾ।
ਹਾਂਜੀ।
ਔਰ ਉੱਥੇ ਸਾਹਿਬਜ਼ਾਦਿਆਂ ਨੂੰ ਜਾਂ ਮਾਤਾ ਗੁਜਰ ਕੌਰ ਜੀ ਨੂੰ ਕੋਈ ਵੀ ਚੀਜ਼ ਖਾਣ ਨੂੰ ਨਹੀਂ ਦਿੱਤੀ ਜਾ ਰਹੀ।
ਭਾਵ ਉਹਨਾਂ ਨੂੰ ਪੂਰੇ ਕਸ਼ਟ ਦਿੱਤੇ ਜਾ ਰਹੇ ਨੇ ਵੀ ਇਹਨਾਂ ਨੂੰ ਈਨ ਮਨਾਉਣੀ ਹੈ ਕਿਸੇ ਨਾ ਕਿਸੇ ਤਰੀਕੇ। ਔਰ ਉੱਧਰ ਰਾਤੋਂ ਰਾਤ ਸਰਹੰਦ ਦਾ ਜਿਹੜਾ ਸੂਬਾ ਸਰਹੰਦ ਸੀ ਵਜੀਦਾ, ਜਿਹੜਾ ਅਨੰਦਪੁਰ ਸਾਹਿਬ ਬੁਰੀ ਤਰ੍ਹਾਂ ਹਾਰ ਖਾ ਕੇ ਔਰ ਆਪਣਾ ਹਾਰ ਦੇ ਨਾਲ ਮੂੰਹ ਜਿਹੜਾ ਅੰਦਰ ਲੁਕੋਈ ਬੈਠਾ ਸੀ, ਉਹਨੂੰ ਜਦੋਂ ਇਹ ਖਬਰ ਮਿਲੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਗ੍ਰਿਫਤਾਰ ਹੋ ਗਏ ਨੇ, ਉਹਨੂੰ ਇਹ ਯਕੀਨ ਹੋ ਗਿਆ ਵੀ ਗੁਰੂ ਗੋਬਿੰਦ ਸਿੰਘ ਆਪਣੇ ਬੱਚਿਆਂ ਕਰਕੇ ਤੇ ਮਾਤਾ ਜੀ ਕਰਕੇ ਜ਼ਰੂਰ ਉਹਦੀ ਸ਼ਰਨ ਦੇ ਵਿੱਚ ਆਏਗਾ।
ਹਾਂਜੀ, ਹਾਂਜੀ,
ਤੇ ਉਸਨੇ ਉਹਨਾਂ ਨੂੰ ਕਿਹਾ ਕਿ ਉਹਨਾਂ ਨੂੰ ਇੱਥੇ ਲਿਆਂਦਾ ਜਾਏ, ਸਰਹੰਦ ਲਿਆਂਦਾ ਜਾਏ।
ਹਾਂਜੀ।
ਤੇ 10 ਪੋਹ ਵਾਲੇ ਦਿਨ ਸਵੇਰੇ ਸਵੇਰੇ ਜਿਹੜਾ ਗਨੀ ਖਾਨ ਨਬੀ ਖਾਨ ਸੀ ਜਿਹੜਾ, ਉਹ ਬੱਚਿਆਂ ਨੂੰ ਤੇ ਮਾਤਾ ਜੀ ਨੂੰ ਲੈ ਕੇ ਸਰਹੰਦ ਵੱਲ ਚਲੇ ਜਾਂਦੇ ਨੇ। ਜਦੋਂ ਇਹ ਸੂਬਾ ਸਰਹੰਦ ਨੂੰ ਖਬਰ ਮਿਲਦੀ ਹੈ ਕਿ ਬੱਚੇ ਤੇ ਮਾਤਾ ਜੀ ਸਰਹੰਦ ਆ ਗਏ ਨੇ, ਉਸ ਵਜੀਦੇ ਨੇ ਨਾ ਇੱਕ ਗਰਮੀਆਂ ਦੇ ਵਿੱਚ ਆਪਣੇ ਆਰਾਮ ਕਰਨ ਵਾਸਤੇ, ਗਰਮੀਆਂ ਦੇ ਵਿੱਚ ਆਪਣੀ ਗਰਮੀ ਨੂੰ ਘੱਟ ਕਰਨ ਵਾਸਤੇ ਇੱਕ ਠੰਡਾ ਬੁਰਜ ਬਣਾਇਆ ਹੋਇਆ ਸੀ।
ਹਾਂਜੀ ਠੀਕ ਹੈ ਜੀ।
ਉਹ ਬੁਰਜ ਦੇ ਵਿੱਚ ਕਹਿੰਦੇ ਨਾਲ ਇੱਕ ਨਾਲਾ ਚੱਲਦਾ ਸੀ, ਨਦੀ ਚੱਲਦੀ ਸੀ, ਔਰ ਜਦੋਂ ਅੱਤ ਦੀ ਗਰਮੀ ਹੁੰਦੀ ਸੀ ਉਹਦੇ ਤੇ ਜਦੋਂ ਬੈਠਦੇ ਸੀ ਉਸ ਜਗ੍ਹਾ ਤੇ ਗਰਮੀ ਦੇ ਵਿੱਚ ਵੀ ਸੀਤ ਹਵਾ ਚੱਲਦੀ ਲੱਗਦੀ ਸੀ ਬੰਦੇ ਨੂੰ।
ਠੀਕ ਹੈ ਜੀ।
ਮਤਲਬ ਗਰਮੀ ਦੇ ਵਿੱਚ ਵੀ ਉੱਥੇ ਠੰਡੀ ਹਵਾ ਚੱਲਦੀ ਲੱਗਦੀ ਸੀ। ਹੁਣ ਉੱਧਰ ਪੋਹ ਦੇ ਦਿਨ, ਪੋਹ ਮਾਘ ਦੇ ਦਿਨਾਂ ਦੇ ਵਿੱਚ, ਉਹਨਾਂ ਦਿਨਾਂ ਦੇ ਵਿੱਚ ਬਹੁਤ ਕੜਾਕੇ ਦੀ ਠੰਡ ਪੈਂਦੀ ਹੁੰਦੀ ਸੀ। ਤੇ ਵਜੀਦੇ ਨੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਹਨੂੰ ਉਸ ਬੁਰਜ ਦੇ ਵਿੱਚ ਜਿਹੜਾ ਚਾਰੇ ਪਾਸਿਓਂ ਖੁੱਲ੍ਹਾ ਸੀ, ਚਾਰੇ ਪਾਸਿਓਂ ਹਵਾ ਪੈਂਦੀ ਸੀ, ਤੇ ਉੱਧਰ ਪੋਹ ਮਾਘ ਦੇ ਦਿਨ, ਪੋਹ ਦੇ ਦਿਨਾਂ ਦੇ ਵਿੱਚ ਕੜਾਕੇ ਦੀ ਠੰਡ ਪੈਂਦੀ, ਉੱਥੇ ਉਹਨਾਂ ਨੂੰ ਕੈਦ ਕਰਕੇ ਉੱਥੇ ਰੱਖਿਆ ਔਰ ਸਖਤ ਪਹਿਰੇ ਦੇ ਵਿੱਚ ਰੱਖਿਆ।
ਠੀਕ,
ਹੁਣ ਜਦੋਂ ਇਹ ਗੱਲ ਨਾ ਪਤਾ ਲੱਗੀ ਮੋਤੀ ਮਹਿਰੇ ਨੂੰ,
ਹਾਂਜੀ,
ਜਦੋਂ ਮੋਤੀ ਮਹਿਰੇ ਨੂੰ ਗੱਲ ਇਹ ਪਤਾ ਲੱਗੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਛੋਟੇ ਬੱਚੇ ਹੈ ਤੇ ਉਹਨਾਂ ਦੇ ਬੁੱਢੇ ਮਾਤਾ ਜੀ, ਮਾਤਾ ਗੁਜਰ ਕੌਰ ਜੀ, ਉਹਨੂੰ ਸੂਬਾ ਸਰਹੰਦ ਨੇ ਠੰਡੇ ਬੁਰਜ ਦੇ ਵਿੱਚ ਰੱਖਿਆ।
ਹਾਂਜੀ।
ਕਿਤੇ ਨਾ ਕਿਤੇ ਉਹਦਾ ਹੱਥ ਪੈਂਦਾ ਸੀ ਉਹਨਾਂ ਦਾ ਉਸ ਮੁਗਲ ਫੌਜਾਂ ਦੇ ਨਾਲ ਕੋਈ ਸੰਬੰਧ ਸੀ ਛੋਟਾ ਮੁੰਡਾ, ਕਿਤੇ ਉਹਨੇ ਵੀ ਨੌਕਰੀ ਕੀਤੀ ਸੀ।
ਠੀਕ ਹੈ ਜੀ।
ਉਹਨੇ ਆਪਣੀ ਘਰਵਾਲੀ ਨਾਲ ਮਤਾ ਪਕਾਇਆ ਵੀ ਦੇਖੋ ਐਸਾ ਸਮਾਂ ਹੈ ਤੇ ਆਪਾਂ ਨੂੰ ਕੁਛ ਨਾ ਕੋਈ ਗੁਰੂ ਘਰ ਦੀ ਸੇਵਾ ਕਰਨੀ ਚਾਹੀਦੀ ਹੈ, ਬੱਚਿਆਂ ਦੀ ਮਦਦ ਕਰਨੀ ਚਾਹੀਦੀ ਹੈ।
ਹਾਂਜੀ।
ਤੇ ਉਹਨੇ ਆਪਣੀ ਘਰਵਾਲੀ ਦੇ ਨਾਲ ਮਿਲ ਕੇ ਇੱਕ ਦੁੱਧ ਦਾ ਛੰਨਾ ਤਿਆਰ ਕਰਵਾਇਆ, ਗਰਮ ਕਰਵਾਇਆ ਦੁੱਧ ਦਾ ਛੰਨਾ, ਉਹ ਭਰ ਕੇ ਨਾਲ ਗਲਾਸ ਲੈ ਕੇ ਉਹ ਚੋਰੀ ਛਿਪੇ ਉਹ ਮੁਗਲ ਜਿਹੜੇ ਸੈਨਿਕ ਆ ਉਹਨਾਂ ਦੇ ਨਾਲ ਬੇਨਤੀ ਕਰਕੇ ਜਾਂ ਜਿੱਥੇ ਉਹਨੂੰ ਠੀਕ ਲੱਗਿਆ ਉਹ ਜਿਹੜੇ ਘਰ ਵਾਲੀ ਦੇ ਗਹਿਣੇ ਆਦਿਕ ਲੈ ਕੇ ਉਹਨਾਂ ਨੂੰ ਥੋੜ੍ਹਾ ਬਹੁਤਾ ਲਾਲਚ ਦੇ ਕੇ ਕਿਸੇ ਨਾ ਕਿਸੇ ਤਰੀਕੇ ਉਹ ਮਾਤਾ ਗੁਜਰ ਕੌਰ ਸਾਹਿਬਜ਼ਾਦਿਆਂ ਦੇ ਕੋਲ ਪਹੁੰਚਣ ਦੇ ਵਿੱਚ ਕਾਮਯਾਬ ਹੋ ਜਾਂਦਾ।
ਹਾਂਜੀ। ਠੀਕ ਹੈ ਜੀ।
ਤੇ ਹੁਣ ਰਾਤ ਨੂੰ ਪੂਰੀ ਠੰਡ ਪੈ ਰਹੀ ਸੀ, ਮਾਤਾ ਗੁਜਰ ਕੌਰ ਜੀ ਦੇਖ ਰਹੇ ਸੀ, ਖਾਣ ਪੀਣ ਨੂੰ ਤਾਂ ਕੁਛ ਦਿੱਤਾ ਨਹੀਂ ਗਿਆ ਵਜੀਦੇ ਵੱਲੋਂ, ਕਿਉਂਕਿ ਉਹ ਚਾਹ ਰਹੇ ਸੀ ਵੀ ਇਹਨਾਂ ਨੂੰ ਕਸ਼ਟ ਦੇ ਕੇ ਆਪਾਂ ਕਿਸੇ ਨਾ ਕਿਸੇ ਤਰੀਕੇ ਜਿੰਨੀਆਂ ਸਜ਼ਾਵਾਂ ਦੇਈਏ ਉਹ ਓਨਾ ਜਲਦੀ ਇਹ ਆਪਣੀ ਈਨ ਮੰਨਣਗੇ।
ਹਾਂਜੀ।
ਉਹ ਕੜਾਕੇ ਦੀ ਠੰਡ ਦੇ ਵਿੱਚ ਜਦੋਂ ਪਹੁੰਚਿਆ ਉਹ ਗੁਰੂ ਦਾ ਪਿਆਰਾ, ਮਾਤਾ ਜੀ ਨੂੰ ਆਵਾਜ਼ ਲਗਾਈ, ਮੋਤੀ ਮਹਿਰਾ ਨੇ ਆਵਾਜ਼ ਲਾਈ ਮਾਤਾ ਜੀ, ਤਾਂ ਮਾਤਾ ਜੀ ਇੱਕਦਮ ਸਤਰਕ ਹੋ ਗਏ ਵੀ ਅੱਧੀ ਰਾਤ ਦੇ ਟਾਈਮ ਦੇ ਵਿੱਚ ਹੁਣ ਇਹ ਪਤਾ ਨਹੀਂ ਕੀ ਕੋਈ ਭਾਣਾ ਨਾ ਵਰਤਾ ਦੇਣ ਕੋਈ ਸੈਨਿਕ, ਕਿਉਂਕਿ ਮਾਤਾ ਜੀ ਨੂੰ ਤਾਂ ਡਰ ਸੀ ਵੀ ਕੋਈ ਭਾਣਾ ਤਾਂ ਵਰਤਣ ਵਾਲਾ ਹੀ ਹੈ।
ਹਾਂਜੀ। ਹਾਂਜੀ।
ਜਦੋਂ ਮੋਤੀ ਮਹਿਰਾ ਨੇ ਆਵਾਜ਼ ਮਾਰੀ, ਮਾਤਾ ਜੀ ਕਹਿੰਦੇ ਕੌਣ? ਤੇ ਮੋਤੀ ਮਹਿਰਾ ਹੱਥ ਜੋੜਦਾ, ਮਾਤਾ ਜੀ ਮੈਂ ਹੈ ਤਾਂ ਬਹੁਤ ਛੋਟਾ ਜਿਹਾ ਸੇਵਕ ਗੁਰੂ ਘਰ ਦਾ, ਵੀ ਮੈਂ ਆਪ ਜੀ ਤੇ ਆਪ ਜੀ ਦੇ ਬੱਚਿਆਂ ਦੀ ਥੋੜ੍ਹੀ ਜਿਹੀ ਖਿਦਮਤ ਸੇਵਾ ਕਰਨੀ ਚਾਹੁੰਦਾ।
ਹਾਂਜੀ।
ਹੁਣ ਧੰਨ ਮਾਤਾ ਗੁਜਰ ਕੌਰ ਜੀ, ਉਹ ਵੀ ਤਾਂ ਬਹੁਤ ਡੂੰਘੀ ਉੱਚੀ ਸੋਚ ਸੀ ਉਹਨਾਂ ਦੀ, ਔਰ ਉਹ ਪਰਖ ਕਰ ਲਈ ਉਹਨਾਂ ਨੇ ਵੀ ਹਾਂ ਇਹ ਵਾਕਈ ਗੁਰੂ ਘਰ ਦਾ ਕੋਈ ਪ੍ਰੇਮੀ ਸਿੱਖ ਹੈ।
ਹਾਂਜੀ।
ਤੇ ਪੁੱਛਿਆ, ਹਾਂ ਗੁਰਸਿੱਖਾ ਕੌਣ ਹੈ ਤੂੰ, ਕਿਵੇਂ ਹੈ? ਕਹਿੰਦਾ ਮਾਤਾ ਜੀ ਮੇਰਾ ਨਾਮ ਮੋਤੀ ਮਹਿਰਾ ਹੈ, ਵੀ ਮੈਂ ਹੋਰ ਤੇ ਨਹੀਂ ਕੁਛ ਜ਼ਿਆਦਾ ਕਰ ਪਾ ਰਿਹਾ, ਪਰ ਮੈਂ ਆਹ ਥੋੜ੍ਹਾ ਜਿਹਾ ਦੁੱਧ ਮੈਂ ਗਰਮ ਕਰਕੇ ਆਪ ਜੀ ਔਰ ਬੱਚਿਆਂ ਵਾਸਤੇ ਲੈ ਕੇ ਆਇਆ। ਤੇ ਉੱਥੇ ਫਿਰ ਮੋਤੀ ਮਹਿਰਾ ਨੇ ਧੰਨ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਦਾ ਛੰਨਾ ਦੇ ਕੇ ਕਿਸੇ ਨਾ ਕਿਸੇ ਬਚਤ ਬਚਾਉਂਦੇ ਉਹ ਵਾਪਸ ਆਪਣੇ ਘਰ ਚਲਾ ਜਾਂਦਾ ਹੈ। ਫਿਰ ਉਹ ਪੂਰੀ ਰਾਤ ਮਾਤਾ ਗੁਜਰ ਕੌਰ ਜੀ ਆਪ ਬੇਸ਼ੱਕ ਬਜ਼ੁਰਗ ਅਵਸਥਾ ਦੇ ਵਿੱਚ ਸਨ, ਉਹਨਾਂ ਨੇ ਜਿਹੜੇ ਆਪਣੇ ਦੋਨੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਆਪਣੇ ਦੋਨੇ ਕੱਛਾਂ ਦੇ ਵਿੱਚ, ਕੁੱਛੜ ਦੇ ਵਿੱਚ ਲੈ ਕੇ ਆਪਣੇ ਸਰੀਰ ਦਾ ਨਿੱਘ ਦਿੰਦੇ ਰਹੇ, ਔਰ ਸਾਰੀ ਰਾਤ ਜਿੰਨਾ ਕੁ ਹੋ ਸਕਿਆ ਉਹਨਾਂ ਨੇ ਕੋਸ਼ਿਸ਼ ਕਰੀ ਵੀ ਬੱਚਿਆਂ ਨੂੰ ਜ਼ਿਆਦਾ ਠੰਡ ਨਾ ਲੱਗ ਪਵੇ। ਔਰ ਪੂਰੀ ਰਾਤ ਠਰੂ ਠਰੂ ਕਰਦੇ ਤਿੰਨੇ ਸਰੀਰ, ਮਾਨੋ ਵੀ ਉਹ ਇੱਕ ਜਿਹੜੀ ਰਾਤ ਆ ਉਹ ਸਾਲਾਂ ਦੀ ਤਰ੍ਹਾਂ ਬਤੀਤ ਹੋਈ।
ਹਾਂਜੀ।
ਤੇ ਉਸ ਰਾਤ ਫਿਰ ਮਾਤਾ ਜੀ ਉੱਥੇ ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ ਸਾਰੀ ਰਾਤ ਇਸੇ ਤਰ੍ਹਾਂ ਔਖਿਆਈ ਦੇ ਨਾਲ ਕੱਟਦੇ ਆ। ਤੇ ਫਿਰ ਉੱਥੋਂ ਜਿਹੜਾ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ ਔਖਾ ਜਿਹੜਾ ਸਮਾਂ ਹੈ, ਹੁਣ ਪਤਾ ਹੈ ਵੀ ਜਿਹੜਾ ਆਉਣ ਵਾਲਾ ਸਮਾਂ ਹੈ ਕੋਈ ਚੰਗਾ ਨਹੀਂ ਆਉਣ ਵਾਲਾ, ਮਾਤਾ ਗੁਜਰ ਕੌਰ ਜਾਣਦੇ ਆ। ਫਿਰ ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦਿਆਂ ਨੂੰ ਦਲੇਰੀ ਦਿੰਦੇ ਰਹੇ, ਸਾਹਿਬਜ਼ਾਦਿਆਂ ਨੂੰ ਮੋਟੀਵੇਟ ਕਰਦੇ ਰਹੇ ਔਰ ਸਾਹਿਬਜ਼ਾਦਿਆਂ ਨੂੰ ਸ਼ਹੀਦਾਂ ਦੀਆਂ, ਸਿੰਘਾਂ ਦੀਆਂ ਕਹਾਣੀਆਂ ਸੁਣਾਉਂਦੇ ਰਹੇ, ਕਿਵੇਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਹਿੰਦੂ ਧਰਮ ਵਾਸਤੇ ਆਪਣੇ ਸਰੀਰ ਦਾ ਬਲੀਦਾਨ ਦੇ ਦਿੱਤਾ, ਕਿਵੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਤੱਤੀ ਤਵੀ ਤੇ ਬੈਠ ਕੇ ਪ੍ਰਮਾਤਮਾ ਦਾ ਭਾਣਾ ਮੰਨਿਆ, ਕਿਵੇਂ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਮੁਗਲਾਂ ਦਾ, ਪਠਾਣਾਂ ਦਾ ਟਾਕਰਾ ਕੀਤਾ।
ਹਾਂਜੀ।
ਇਹ ਜਿਹੜੀਆਂ ਮੋਟੀਵੇਸ਼ਨਲ ਕਹਾਣੀਆਂ ਸੀ, ਗੁਰ ਇਤਿਹਾਸ ਦੀਆਂ ਕਹਾਣੀਆਂ ਸੀ ਜਾਂ ਸਿੰਘਾਂ ਸ਼ਹੀਦਾਂ ਦੀਆਂ ਕਹਾਣੀਆਂ ਸੀ, ਉਹ ਸਾਰੀ ਰਾਤ ਫਿਰ ਮਾਤਾ ਜੀ ਬੱਚਿਆਂ ਨੂੰ ਸੁਣਾਉਂਦੇ ਰਹੇ। ਉੱਥੋਂ ਫਿਰ ਮਾਨੋ ਵੀ ਇੱਕ ਬਹੁਤ ਹੀ ਭਿਆਨਕ ਸਮਾਂ ਸ਼ੁਰੂ ਹੋ ਜਾਂਦਾ ਹੈ, ਜਿਹੜਾ ਫਿਰ ਅਗਲਾ ਜਿਹੜੇ ਦਿਨ ਆਉਣ ਵਾਲੇ ਨੇ 11, 12, 13 ਪੋਹ ਦੇ ਜਿਹੜੇ ਦਿਨ ਹੈ, ਫਿਰ ਉਹ ਕੈਸੇ ਕਸ਼ਟ ਦੇ ਰਹੇ, ਉਹ ਫਿਰ ਆਪਾਂ ਅਗਲੇ ਦਿਨ ਆਉਣ ਵਾਲੇ ਦਿਨਾਂ ਦੇ ਵਿੱਚ ਵਿਚਾਰ ਕਰਾਂਗੇ। ਸੋ ਇੱਥੇ ਤੱਕ ਦਾ ਇਹ ਇਤਿਹਾਸ ਸੀ ਜਿਹੜਾ ਗੁਰੂ ਘਰ ਤੇ ਇੱਕ ਬਹੁਤ ਹੀ ਭਿਆਨਕ ਸਮਾਂ ਕਿਹਾ ਜਾ ਸਕਦਾ ਜਿਹੜਾ ਇਹ ਪੰਦਰਵਾੜਾ ਹੈ।
ਹਾਂਜੀ।
ਔਰ ਇਹ ਪੰਦਰਵਾੜੇ ਦੇ ਵਿੱਚ ਤੁਹਾਨੂੰ ਇੱਕ ਮੈਂ ਗੱਲ ਹੋਰ ਦੱਸਣੀ ਚਾਹੁੰਦਾ ਵੀ ਫਤਿਹਗੜ੍ਹ ਸਾਹਿਬ ਦੇ ਨਾਲ ਨਾਲ ਲੱਗਦੇ ਜਿਹੜੇ ਪਿੰਡ ਹੈ, ਮੈਨੂੰ ਇਹ ਸੁਣਨ ਦੇ ਵਿੱਚ ਆਇਆ ਵੀ ਉਹ ਨਾਲ ਨਾਲ ਦੇ ਪਿੰਡਾਂ ਦੇ ਵਿੱਚ ਇਹ 11, 12, 13 ਜਿਹੜਾ ਪੋਹ ਦੇ ਦਿਨ ਹੈ, ਉਹ ਦਿਨਾਂ ਦੇ ਵਿੱਚ ਲੋਕੀ ਕੋਈ ਆਪਣੇ ਮੰਜੇ ਦਾ ਬੈੱਡ ਤੇ ਨਹੀਂ ਸੌਂਦੇ, ਉਹ ਨੀਚੇ ਬਿਸਤਰੇ ਕਰਕੇ ਸੌਂਦੇ ਆ ਤਾਂ ਕਿ ਉਹ ਸਾਹਿਬਜ਼ਾਦਿਆਂ ਦੇ ਪ੍ਰਤੀ ਆਪਣੀ ਸ਼ਰਧਾ ਪ੍ਰਗਟ ਕਰ ਸਕਣ।
ਹਾਂਜੀ,
ਸੋ ਇਹ ਬਹੁਤ ਵੱਡਾ ਜਿਹੜਾ ਸਿੱਖ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡਾ ਇਤਿਹਾਸ ਹੈ ਜਿਹੜਾ ਆਪਾਂ ਵਿਚਾਰ ਰਹੇ ਹਾਂ।
ਹਾਂਜੀ,
ਸੋ ਇਹ ਜਿਹੜਾ ਹੁਣ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ 11, 12, 13 ਪੋਹ ਨੂੰ ਕੀ ਵਾਪਰਦਾ ਅਗਲੇ ਦਿਨਾਂ ਦੇ ਵਿੱਚ ਵਿਚਾਰ ਕਰਾਂਗੇ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।